ਅੱਜ ਬਹੁਤ ਹੀ ਮਹਾਨ ਸ਼ਖਸੀਅਤ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਸਿੱਖ ਕੌਮ ਦੇ ਮਹਾਨ ਜਰਨੈਲ ਸਰਦਾਰ ਹਰੀ ਸਿੰਘ ਨਲੂਆ, ਜਿਨ੍ਹਾਂ ਦਾ ਜਨਮ ਗੁੱਜਰਾਂਵਾਲੇ ਦੀ ਧਰਤੀ ਤੇ ਹੋਇਆ ਔਰ ਐਸਾ ਜਰਨੈਲ ਜਿਸ ਨੇ ਸਿੱਖ ਰਾਜ ਦੇ ਵਿੱਚ ਵਾਧਾ ਕੀਤਾ, ਔਰ ਉਸ ਜਰਨੈਲ ਦੀ ਜਿਸ ਦਿਨ ਸ਼ਹਾਦਤ ਹੋਈ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀਆਂ ਅੱਖਾਂ 'ਚ ਪਹਿਲੀ ਵਾਰੀ ਅੱਥਰੂ ਆ ਗਏ। ਕਹਿੰਦੇ ਜੇਕਰ ਮੇਰਾ ਅੱਧਾ ਰਾਜ ਚਲਿਆ ਜਾਂਦਾ ਤੇ ਹਰੀ ਸਿੰਘ ਨਲੂਏ ਨੇ ਹੋਰ ਵਾਧਾ ਕਰ ਦੇਣਾ ਸੀ, ਲੈ ਆਉਣਾ ਸੀ, ਪਰ ਅੱਜ ਕਿਤੇ ਨਾ ਕਿਤੇ ਮੇਰੀ ਇੱਕ ਬਾਂਹ ਟੁੱਟ ਗਈ। ਐਸੇ ਜਰਨੈਲ ਦੀ ਯਾਦ ਦੇ ਵਿੱਚ ਅੱਜ ਅਸੀਂ ਸ਼ਾਮ ਸਿੰਘ ਅਟਾਰੀ ਜੀ ਦੀ ਜਿਹੜੀ ਯਾਦਗਾਰ ਗੇਟ ਬਣਿਆ, ਉੱਥੇ ਅਸੀਂ ਜਿਹੜਾ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ, ਜਿੱਥੇ ਯਾਦ ਕਰਦੇ ਹਾਂ। ਔਰ ਇੱਕ ਗੱਲ ਦੱਸ ਦੇਣਾ ਚਾਹੁੰਦੇ ਕਿ ਅੱਜ ਵੀ ਹਰੀ ਸਿੰਘ ਨਲੂਏ ਦੇ ਵਾਰਸ ਜਿਉਂਦੇ ਆ, ਜਿਨ੍ਹਾਂ ਨੇ ਸ਼ੇਰ ਦੇ ਜਬਾੜੇ ਪਾੜਤੇ ਸੀ ਨਾ,
ਬੋਲੇ ਸੋ ਨਿਹਾਲ।
ਅੱਜ ਵੀ ਉਹਨਾਂ ਦੇ ਵਾਰਸ ਜਿਹੜੇ ਜਿਉਂਦੇ ਆ। ਤੇ ਅਸੀਂ ਆਪਣੇ ਹਰ ਇੱਕ ਜਰਨੈਲ ਦਾ ਦਿਨ ਮਨਾਵਾਂਗੇ, ਚਾਹੇ ਉਹ ਸ਼ਹੀਦੀ ਦਿਨ ਹੋਵੇ, ਚਾਹੇ ਉਹ ਜਨਮ ਦਿਨ ਹੋਵੇ, ਕਿਉਂਕਿ ਸਾਡੀ ਕੌਮ ਦੇ ਐਡੇ ਐਡੇ ਮਹਾਨਾਇਕ ਸਾਨੂੰ ਦਿੱਤੇ ਆ। ਔਰ ਸਾਡੀ ਕੌਮ ਦਾ ਜਿਹੜਾ ਇਤਿਹਾਸ ਆ ਕਿ ਪੂਰੇ ਵਰਲਡ ਦੇ ਵਿੱਚ ਜੇਕਰ ਦੁਨੀਆ ਤੇ ਰਾਜ ਕੀਤਾ ਤੇ ਸਿੱਖ ਕੌਮ ਐਸੀ ਹੋਈ ਜਿਹਨੇ ਰਾਜ ਕੀਤਾ, ਔਰ ਐਸਾ ਰਾਜ ਕੀਤਾ ਕਿਤੇ ਵੀ ਸਰਕਾਰਾਂ ਜਿਹੜੀਆਂ ਲੋਨ ਤੋਂ ਬਿਨਾਂ ਨਹੀਂ ਚੱਲਦੀਆਂ, ਪਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਔਰ ਨਪੋਲੀਅਨ ਇਹ ਐਸੀਆਂ ਸਰਕਾਰਾਂ ਸੀ ਜਿਨ੍ਹਾਂ ਨੇ ਕਦੀ ਵੀ ਕਿਸੇ ਸਰਕਾਰ ਤੋਂ ਜਾਂ ਚਲਾਉਣ ਦੇ ਲਈ ਕਿਸੇ ਤੋਂ ਲੋਨ ਨਹੀਂ ਲਿਆ, ਔਰ ਇਹਨਾਂ ਦੇ ਰਾਜ ਵਿੱਚ ਕੋਈ ਜੇਲ੍ਹ ਨਹੀਂ ਸੀ ਹੁੰਦੀ। ਅੱਜ ਤੇ ਜੇਲ੍ਹਾਂ ਭਰੀਆਂ ਪਈਆਂ, ਔਰ ਕਿਤੇ ਨਾ ਕਿਤੇ ਜਦੋਂ ਇਹਨਾਂ ਦੇ ਦਿਹਾੜੇ ਆਉਂਦੇ ਫੋਟੋਆਂ ਲਾ ਕੇ ਅਸੀਂ ਫੇਸਬੁੱਕ ਤੱਕ ਰੱਖ ਲਿਆ। ਸੋ ਭਰਾਓ, ਇਤਿਹਾਸ ਬਹੁਤ ਵੱਡਾ ਵਾ ਔਰ ਸਾਡਾ ਫਰਜ਼ ਬਣਦਾ ਵਾ ਕਿ ਆਪਣੇ ਯੋਧਿਆਂ ਜਰਨੈਲਾਂ ਨੂੰ ਹਮੇਸ਼ਾ ਯਾਦ ਰੱਖੀਏ, ਆਪਣੇ ਦਿਲਾਂ 'ਚ ਵਸਾਈਏ। ਤੇ ਮੇਰੇ ਨਾਲ ਅੱਜ ਜਿਹੜੇ ਮੇਰੇ ਸਤਿਕਾਰਯੋਗ ਭਰਾ ਇੱਥੇ ਇਕੱਠੇ ਹੋਏ ਆ, ਉਹ ਯੋਧੇ ਜਰਨੈਲ ਨੇ ਜਿਹੜੇ ਦਰਦ ਰੱਖਦੇ ਨੇ ਆਪਣੀ ਕੌਮ ਦਾ। ਮੇਰੇ ਨਾਲ ਸਰਦਾਰ ਦਿਲਬਾਗ ਸਿੰਘ ਜੀ, ਸਾਬਕਾ ਸੈਨਿਕ, ਆ ਸਾਰਾ ਟੀਮ ਇਹਨਾਂ ਦੀ ਖਲੋਤੀ ਹੈ, ਔਰ ਮੇਰੇ ਨਾਲ ਬਾਬਾ ਦੀਪ ਸਿੰਘ ਜੀ ਦੇ ਨਾਮ ਤੇ ਹਰਿਆਲੀ ਮਿਸ਼ਨ ਚੱਲ ਰਿਹਾ, ਔਰ ਮੇਰੇ ਭਰਾ ਖਲੋਤੇ ਸਾਰੇ, ਔਰ ਸਾਰੇ ਉਹ ਜਗਦੀਆਂ ਜ਼ਮੀਰਾਂ ਵਾਲੇ ਵੀਰ ਖਲੋਤੇ ਆ ਜਿਨ੍ਹਾਂ ਦੀ ਸਮਾਜ ਨੂੰ ਦੇਣ ਆ, ਔਰ ਜਿਹੜੇ ਲੋਕਾਂ ਦੀ ਸਮਾਜ ਨੂੰ ਦੇਣ ਹੁੰਦੀ ਆ ਉਹਨਾਂ ਦੀ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਪਰਮਾਤਮਾ ਇੱਜ਼ਤ ਲਾਜਪਤ ਰੱਖਦਾ। ਔਰ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਹੁਣ ਅਸੀਂ ਜੈਕਾਰੇ ਛੱਡਾਂਗੇ ਸਰਦਾਰ ਹਰੀ ਸਿੰਘ ਨਲੂਆ ਜੀ ਦੀ ਯਾਦ ਵਿੱਚ ਔਰ ਰੁੱਖ ਲਗਾਵਾਂਗੇ ਜੋ ਸ਼ੇਰੇ ਪੰਜਾਬ ਦੀ ਯਾਦ 'ਚ ਔਰ ਸਰਦਾਰ ਹਰੀ ਸਿੰਘ ਨਲੂਆ ਜੀ ਦੀ ਯਾਦ 'ਚ, ਸਰਦਾਰ ਸ਼ਾਮ ਸਿੰਘ ਅਟਾਰੀ ਜੀ ਜਿਨ੍ਹਾਂ ਨੇ ਲਾਸਟ ਸਭਰਾਵਾਂ ਦੀ ਜੰਗ ਸਿੱਖਾਂ ਲਈ ਲੜੀ, ਸਿੱਖ ਕੌਮ ਦੀ ਜੰਗ ਲੜੀ, ਉਹਨਾਂ ਦੀ ਯਾਦ 'ਚ, ਔਰ ਜਿਨ੍ਹਾਂ ਅਗਾੜੀ ਸਰਕਾਰੇ ਖਾਲਸਾ ਸਰਕਾਰ ਝੁਕਦੀ ਸੀ ਸਾਡੇ ਜਥੇਦਾਰ ਅਕਾਲੀ ਫੂਲਾ ਸਿੰਘ ਦੀ ਯਾਦ 'ਚ ਅਸੀਂ ਰੁੱਖ ਲਾ ਕੇ ਆਪਣੇ ਵਾਤਾਵਰਨ ਨੂੰ ਵੀ ਹਰਿਆ ਭਰਿਆ ਰੱਖਣਾ।